ਇਹਨਾਂ ਨੂੰ ਆਪਦੇ ਹਿਸਾਬ ਨਾਲ ਫਿਲ ਕਰ ਦਿਓ। ਲਓ ਜੀ,
ਤਿੰਨ ਨਿੰਬੂ ਪੈਣਗੇ ਇਹਨਾਂ 'ਚ।
ਹਰ ਇੱਕ ਗਲਾਸ 'ਚ ਇੱਕ ਲੈਮਨ।
ਇੱਕ ਗਲਾਸ 'ਚ ਇੱਕ ਲੈਮਨ। ਕੀ ਬਣਾ ਰਹੇ ਹੋ ਤੁਸੀਂ?
ਇਹ ਮਜੀਟੋ ਇੱਕ ਇੱਕ, ਹਾਂ, ਇੱਕ ਇੱਕ ਕਿਊਬ ਬਰਫ਼ ਦਾ ਇਹਨਾਂ 'ਚ।
ਮਜੀਟੋ। ਅੱਛਾ, ਪਹਿਲਾਂ ਇਹਦੇ 'ਚ ਬਰਫ਼ ਪਊਗੀ।
ਫਿਰ ਆਪਾਂ ਕੱਟਣੇ ਨੇ ਤਿੰਨੇ ਨਿੰਬੂ,
ਨਿੰਬੂ, ਤਿੰਨ ਨਿੰਬੂ ਪੈਣਗੇ ਇਹਨਾਂ 'ਚ।
ਹਰ ਇੱਕ ਗਲਾਸ 'ਚ ਇੱਕ ਲੈਮਨ।
ਇੱਕ ਗਲਾਸ 'ਚ ਇੱਕ ਲੈਮਨ।
ਹੁਣ ਚੱਕਾਂਗੇ 20% ਗੈਸ ਪੂਰੀ ਵਾਲਾ ਸਮਾਨ,
ਇਹ ਤਾਂ ਸਕੰਜਵੀ ਬਣਾ ਰਹੇ ਹੋ ਤੁਸੀਂ।
ਬਸ ਇਹੀ ਸਮਝੋ।
ਸਾਡੀ ਤਾਂ ਸਕੰਜਵੀ ਹੁੰਦੀ ਆ। ਹਾਂ, ਤੁਸੀਂ ਨਿੰਬੂ ਨਿਚੋੜ ਰਹੇ ਹੋ, ਮੇਰੇ ਤਾਂ ਦੰਦ ਖੱਟੇ ਹੋ ਗਏ। ਆਏ ਹਾਏ, ਹੈਨਾ? ਜਦੋਂ ਆਪਾਂ ਦੰਦ ਕਹਿੰਦੀ ਆ, ਜਦੋਂ ਨਿੰਬੂ ਨਿਚੋੜਦੇ ਆ ਦੰਦ ਖੱਟੇ ਹੋ ਜਾਂਦੇ ਆ ਨਾ। ਆ ਲਓ ਜੀ, ਇਹਨਾਂ 'ਚ ਨਿੰਬੂ ਨਿਚੋੜਿਆ ਜਾ ਰਿਹਾ। ਪਹਿਲਾਂ ਆਈਸ ਦੀ ਟੁਕੜੀ ਪਾ ਲਓ ਤੇ ਤੋਂ ਬਾਅਦ ਫਿਰ ਨਿੰਬੂ, ਤੇ ਇਸ ਤੋਂ ਬਾਅਦ ਕੀ ਪਊਗਾ ਹੁਣ?
ਉਹਨਾਂ ਦਾ ਸਮਾਨ ਜਿਹੜਾ ਜਿਹੜਾ ਆਪਾਂ ਪਾਉਣਾ,
ਹਲੇ ਹੋਰ ਵੀ ਪਊਗਾ? ਹੋਰ ਕੀ ਕੀ ਪਾ ਰਹੇ ਹੋ, ਇਹ ਦੱਸਿਓ।
ਇਹ ਹੁਣ ਇਹਨਾਂ ਦਾ ਸਮਾਨ ਹੈ ਜੀ, ਜਿਹੜਾ ਇਹਨਾਂ 'ਚ ਮੇਨ ਹੈ, ਇਹਨਾਂ ਦੇ ਸਿਰਪ ਹੈ।
ਅੱਛਾ ਜੀ, ਇਹ ਕੀ ਹੈ? ਓਕੇ, ਕੀ ਕਹਿੰਦੇ ਆ ਇਹਨੂੰ?
ਠੀਕ ਹੈ ਜੀ,
भैया ड्रिंक्स हो गई हैं?
ਬਲੈਕਬੈਰੀ,
ਬਰਸਰ ਕਰੇ ਬਲੂਬੈਰੀ।
अगर ये मॉकटेल्स में दोनों में से दोनों नहीं हुए ना, एक ही कर दो।
ਬਲੂਬੈਰੀ। ਇਹ ਆਪਾਂ ਨੇ ਬਲੂਬੈਰੀ ਪਾਈ ਇਹਦੇ 'ਚ।
ਭਾਜੀ ਕਰਤੇ ਬਣਾ ਤੇ ਹੁਣ ਤਾਂ ਚੜਾ ਰਹੀਆਂ ਬੂੰਦੀਆਂ ਇਹਨਾਂ ਦੀਆਂ।
ਇਹ ਕੀ ਚੀਜ਼ ਹੈ?
Green apple,
green Apple. ਇਹ ਗ੍ਰੀਨ ਐਪਲ ਹੈ। ਤੇ ਆ ਤੀਜਾ ਫਲੇਵਰ ਕਿਹੜਾ ਪਿਆ ਆਪਣੇ ਕੋਲ?
ਇਹ ਫਰੈਸ਼ ਲੈਮਨ ਸੋਡੇ ਦਾ ਜੀ,
Fresh lemon soda.
Mint mojito,
ਆਏ ਹਾਏ।
mojito mint ਜਾਂ ਮਿੰਟ ਮਜੀਟੋ ਜੋ ਵੀ ਹੈ। ਮੈਂ ਗਲਾਸੀਆਂ ਅੱਡ ਅੱਡ ਧੋਤੀਆਂ, ਸਮਾਨ ਪਾਇਆ, ਹੁਣ ਇਹਨਾਂ ਤੇ ਢੱਕ ਵਾਪਸ ਲਾਓ।
ਇੱਕ ਗੱਲ ਬੜੀ ਵਧੀਆ ਵੈਸੇ, ਜਿੱਥੇ ਤੁਸੀਂ ਇਹ ਬਣਾ ਰਹੇ ਹੋ ਸਫਾਈ ਬਹੁਤ ਹੈ ਤੁਹਾਡੇ, ਹੈਨਾ?
ਇਹ ਪਹਿਲੀ ਚੀਜ਼ ਮੈਮ ਇਹੀ ਹੈ।
ਸਫਾਈ ਬਹੁਤ ਰੱਖਦੇ ਨੇ ਇਹ। ਮੈਂ ਦੇਖਿਆ ਜਿੰਨੀ ਵਾਰੀ ਕੋਈ ਚੀਜ਼ ਰੈਡੀ ਕਰਦੇ ਨੇ, ਉਨੀ ਵਾਰੀ ਇਹਨਾਂ ਦਾ ਕਿਚਨ ਸਾਫ਼ ਹੁੰਦਾ ਜਿੱਥੇ ਇਹ ਤਿਆਰ ਕਰ ਰਹੇ ਨੇ, ਉਨੀ ਵਾਰੀ ਸਫਾਈ ਕੀਤੀ ਜਾਂਦੀ ਆ। ਆ ਦੇਖੋ, ਤੇ ਇਹਦੇ ਵਿੱਚ ਆਪਾਂ ਸੋਡਾ ਪਾ ਰਹੇ ਹਾਂ। ਸੋਡਾ ਹੀ ਹੈ ਨਾ ਇਹ?
ਲਓ ਜੀ, ਇੱਕ ਹੋ ਗਈ ਆਪਣੀ ਖਾਲੀ। ਹੁਣ ਆਪਾਂ
ਇਹਨੂੰ ਮਿਕਸ ਕਰ ਦੋ।
ਇੱਕ ਵਾਰੀ ਹਿਲਾਓ, ਟੇਸਟ ਚੇਂਜ ਨਾ ਹੋਵੇ, ਫਿਰ ਇਹਨੂੰ ਧੋਵੋ।
ਅੱਛਾ,
ਕੋਈ ਆਪਾਂ ਨੂੰ ਲਾਂਭਾ ਨਾ ਆਵੇ।
ਇਹਦੇ 'ਚ ਥੋੜਾ ਜਿਹਾ ਨਮਕ ਪਊਗਾ।
ਫਿਰ ਇਹਦੇ ਜਬਰੋਲਾ ਵੱਜਣਾ, ਸੋਡਾ ਬਾਹਰ ਨੂੰ ਆਉਣਾ ਭੱਜ ਕੇ। ਹੁਣ ਇੱਕ ਬਸ ਪਿਆਰ ਭਰੀ ਚੀਜ਼ ਹੋਰ ਪਾਉਣੀ ਇਹਦੇ ਚ ਥੋੜੀ ਜਿਹੀ।
ਹੁਣ ਕੀ ਪਾਣਾ ਇਹਦੇ 'ਚ? ਇਹ ਪਾਵਾਂਗੇ ਹੁਣ ਵਿੱਚ ਪੁਦੀਨਾ। ਤਿੰਨਾਂ ਗਲਾਸਾਂ 'ਚ ਬਸ ਇੰਨਾ ਥੋੜਾ ਜਿਹਾ?
ਨਹੀਂ, ਇਹ ਆਪਾਂ ਸਿਰਫ ਐਸੇ 'ਚ ਹੀ ਪਾਉਣਾ।
ਓਕੇ।
ਲਓ ਜੀ, ਆਪਣਾ ਲਗਭਗ ਸਾਰਾ ਸਮਾਨ ਰੈਡੀ ਆ। ਉਹਨਾਂ ਨੂੰ ਫੇਰ ਪੱਟੋ, ਇਹਨਾਂ ਨੂੰ ਆਪਦੇ ਹਿਸਾਬ ਨਾਲ ਫਿਲ ਕਰ ਦਿਓ। ਲਓ ਜੀ,
ਆ ਲਓ ਜੀ, ਹੋ ਗਿਆ ਤਿਆਰ। ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ। Okay.
Blueberry, green apple, fresh lemon.
Thank you. ਲਓ ਜੀ ਦੋਸਤੋ, ਵੀਡੀਓ ਜ਼ਰੂਰ ਦੱਸਿਓ ਕਿਵੇਂ ਬਣੀ ਆ, ਕਿਵੇਂ ਲੱਗਿਆ ਤੁਹਾਨੂੰ।
ਆ ਲਓ ਜੀ, Fresh lemon.
Thank you.